ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਬਲੌਗ ਨਹੀਂ ਆਇਆ ਇੱਕ ਦਿਨ ਆਇਆ ਤਾਂ ਨਹੀਂ ਬਾਈ, ਫੋਨ ਹੋ ਗਿਆ ਸੀ ਖਰਾਬ, ਚਾਰਜ ਹੁਣੋਂ ਹਟ ਗਿਆ, ਡਿੱਗ ਗਿਆ ਸੀ, ਤੇ ਆਪਾਂ ਫਿਰ ਜਲਦੀ ਤੋਂ ਜਲਦੀ ਸੈੱਟ ਕਰਾ ਲਿਆ। ਮੈਂ ਕਿਹਾ ਯਾਰ ਬਲੌਗ ਉਡੀਕਦੇ ਹੋਣੇ ਬੰਦੇ, ਆ ਜਾਓ ਆ ਜਾਓ, ਭੱਜੋ ਭੱਜੋ ਭੱਜੋ। ਇੱਕ ਦਿਨ ਨਾ ਮੈਂ ਤੁਹਾਨੂੰ ਦੱਸਦਾ ਬਾਈ, ਬਿੱਲਾ ਹੀ ਕੁੱਟਿਆ ਮੈਂ ਤੇ ਨੁੰਨੇ ਨੇ, ਤੇ ਇੱਕ ਸਾਡੇ ਨਾਲ ਬੰਦਾ ਹੋਰ ਸੀ। ਇਹ ਜਿਹੜਾ ਇੱਥੇ ਜਾਲ ਆ, ਇਹਦੇ ਥੱਲੇ ਨਾ, ਆਹ ਚਾਦਰ ਦੇ ਥੱਲੇ, ਇਹਦੇ 'ਚ ਵੜ ਕੇ ਕਿਤੇ ਬਹਿ ਗਿਆ। ਤੇ ਮੈਂ ਉਹ ਮਾਮਟੀ ਦਾ ਬਾਹਰ ਜਦੋਂ ਖੋਲ੍ਹਿਆ ਨਾ, ਤੇ ਉਦੋਂ ਮੈਂ ਦੇਖ ਲਿਆ ਵੀ ਇਹਦੇ ਵਿੱਚ ਵੜਦਾ, ਠੀਕ ਆ। ਫਿਰ ਮੈਂ ਕੀ ਕੀਤਾ ਬਾਈ, ਮੈਂ ਨੁੰਨੇ ਨੂੰ ਮਿੰਟੋ ਮਿੰਟੀ ਬੁਲਾਇਆ, ਮੈਂ ਕਿਹਾ ਆਇਆ ਕਟਾਪਾ ਚਾੜੀਏ। ਜਦੋਂ ਉਹਦੇ ਚੋਂ ਨਿਕਲਣ ਲੱਗਿਆ ਤੇ ਇੱਕ ਪਹਿਲਾਂ ਮੈਂ ਸਿੱਟੀ ਇਹਦੇ ਸੋਟੀ, ਫਿਰ ਨੁੰਨੇ ਨੇ ਸਿੱਟੀ, ਫਿਰ ਜਿਹੜਾ ਤੀਜਾ ਬੰਦਾ ਸੀ ਉਹਨੇ ਨਾਰੀਅਲ ਸਿੱਟਿਆ ਬਾਈ ਪੀਣ ਵਾਲਾ। ਆਹ ਦੇ ਵਿਆ, ਇਹ ਆਹ ਵੇਰਾ, ਇਹ ਵਾਲਾ, ਠੀਕ ਹੈ। ਹੁਣ ਕਣਕ ਪਾ ਦਈਏ ਇਹਨਾਂ ਨੂੰ ਥੋੜ੍ਹੀ ਜਿਹੀ ਇੰਨੀ ਕੁ, ਬਾਕੀ ਆ ਵੀ ਤੁਹਾਨੂੰ ਜਾਨਵਰ ਦਿਖਾਉਂਦੇ ਆ, ਇੱਕ ਮਿੰਟ ਰੁਕੋ। ਉਹ ਰੋਟੀ ਜੀ ਹੈਗੀ ਵੈਸੇ, ਕਣਕ ਵੀ ਪਾਈ ਦੇ ਕੇ ਯਾਰ, ਚਲੋ ਕੋਈ ਨਹੀਂ। ਆ ਲਓ ਖਾਓ, ਪਾਣੀ ਦਾ ਕੱਪ ਵੀ ਪਾ ਦਈਏ। ਤੇ ਬੱਚੇ ਉਡਾਉਂਦੇ ਬਈ ਅੱਜ ਦੋ, ਆਪਾਂ ਚੱਲਦੇ ਆਂ ਤਾਂ। ਤੇ ਛਤਰੀ ਦਾ ਕੱਪੜਾ ਤੁਸੀਂ ਦੇਖ ਹੀ ਲਿਆ ਬਾਈ, ਲੈ ਆਂਦਾ ਸੀਗਾ ਹਨਾ, ਉਹ ਸਮਾਉਣ ਵਾਲਾ ਰਹਿੰਦਾ ਵਾ, ਕੱਟ ਲਿਆ ਵਾ ਜਿਵੇਂ ਲਾਉਣਾ ਵਾ, ਉੱਤੇ ਆ ਪਲੱਸ ਦਾ ਨਿਸ਼ਾਨਾ ਹੀ ਲਾਵਾਂਗੇ ਆਪਾਂ, ਤੇ ਤਹਿ ਲਾਵਾਂਗੇ ਨਾਲੇ ਪੂਰੀ, ਠੀਕ ਆ ਬਾਈ। ਬੜਾ ਗਾਡਰ ਯਾਰ ਸੋਚਿਆ ਵਾ, ਦੇਖਿਓ ਸਹੀ ਤੁਸੀਂ ਬਸ। ਇੱਕ ਮਿੰਟ ਖੜੋ, ਪਹਿਲਾਂ ਬੱਚੇ ਫੜ ਲਈਏ। ਲਓ ਬਈ ਆਹ ਫੜ ਲਏ ਦੋਨੇ ਬੱਚੇ, ਤੇ ਆਹ ਛੱਡ ਤੇ, ਕਿਉਂਕਿ ਅੱਜ ਧੁੱਪ ਨਿਕਲੀ ਆ, ਦੇਖ ਲਓ ਇੱਧਰ ਸੂਰਜ ਹੋ ਜਾਂਦੇ। ਚੱਕੋ ਜੀ, ਖੋਲਦੇ ਆ ਬਾਈ ਲੋਕ ਲਾ, ਕੁੱਜੀਆਂ ਧੋ ਕੇ ਭਰਦੇ ਆ, ਤਹਿ ਤੇ ਕੱਪੜਾ ਲਾਵਾਂਗੇ। ਇੱਕ ਅੱਧਾ ਦਿਨ ਬਸ, ਇੱਕ ਅੱਧਾ ਦਿਨ ਹੀ ਹੁਣ ਤਾਂ ਵੇਟ ਕਰੋ ਬਸ। ਵੈਸੇ ਤਾਂ ਅੱਜ ਛੇ ਨਹੀਂ ਪਤਾ, ਸ਼ਾਮ ਨੂੰ ਚੱਕ ਲਗੇ ਕੰਮ। ਲਓ ਬਾਈ ਦੇਖੋ ਫਿਰ ਆਹ ਜਿਹੜੇ ਬੱਚੇ ਦੇਖੋ ਇੱਧਰ ਕਿੱਡੇ ਕਿੱਡੇ, ਇਹ ਇਹਦਾ ਭਾਈ ਉਹ ਬੈਠਾ ਤਾਂ ਦੇਖ ਲਓ, ਐਡੇ ਵੱਡੇ ਹੋ ਗਏ ਇਹ। ਤੇ ਅੱਜ ਨਾ ਪਤਾ ਕੀ ਮੇਰਾ ਚਿੱਤ ਕਰਦਾ ਵੀ ਇਹਨਾਂ ਨੂੰ ਉਹ ਉੱਤੇ ਬਿਠਾ ਦਾਂ ਪਹਿਲਾਂ ਵਾਲੀ ਛਤਰੀ ਤੇ। ਇੱਕ ਜੀ ਐਂ ਡਰਦਾ ਵੀ ਇਹ ਦੋਨੇ ਬਈ ਉੜਦੇ ਆ ਤੁਹਾਡੇ ਸਾਹਮਣੇ ਆ, ਦੇਖ ਲਓ, ਠੀਕ ਹੈ ਜੀ, ਦੇਖ ਲਓ ਕਿੱਡੇ ਕਿੱਡੇ ਹੋ ਗਏ। ਤੇ ਆਹ ਰਹੀ ਡੱਕਿਆਂ ਵਾਲੇ ਨਾਲ ਦੀ ਕਬੂਤਰੀ, ਆਹ ਦੋਨੇ ਗੁਲਾਬੀ, ਆਹ ਆਪਣੀ ਰੱਤੀ, ਤੇ ਇੱਕ ਆਹ ਜੋੜਾ ਸੀਗਾ ਨਵਾਂ, ਇਹਨਾਂ ਦੇ ਵੀ ਧਰਨ ਵਾਲੇ ਆਂਡੇ ਇੱਥੇ ਧਰ ਲੈਣਗੇ। ਤੇ ਉਹਨੇ ਨਾ ਇੱਕ ਬੱਚਾ ਹੀ ਕੱਢਿਆ ਤੇ ਇੱਕ ਕੱਢਿਆ ਨੀਗਾ। ਉਦੋਂ ਵੀ ਤੁਹਾਨੂੰ ਮੈਂ ਦਿਖਾਇਆ ਸੀਗਾ, ਵੈਸੇ ਤਾਂ ਇੱਕ ਹੀ ਹੈ ਬੱਚਾ, ਦਿਖਾਉਣਾ ਤੁਹਾਨੂੰ ਇੱਕ ਮਿੰਟ।
ਇਹ ਉਹ ਉਹਦੇ ਪਿਆ ਬੱਚਾ ਇੱਕ ਹੀ ਨਾ, ਉਹਦੇ ਧੌਣ ਜੀ ਦੀ ਇੱਕ ਹੀ ਇਹਦੇ ਕੋਲ। ਤੇ ਬਾਈ ਇਹਨਾਂ ਦੇ ਨਾ ਰੰਗ ਵੀ ਲਾਉਣਾ ਆਪਾਂ, ਦੋਨਾਂ ਦੇ ਰੰਗ ਲਾਵਾਂਗੇ ਆਪਾਂ। ਜਦੋਂ ਇਹ ਇੱਕ ਅੱਧੀ ਵਾਰ ਘਰੇ ਛਤਰੀ ਤੇ ਮੁੜਿਆ ਨਾ, ਉਦੋਂ ਨਾਲ ਹੀ ਰੰਗ ਲਾ ਲਾਂਗੇ, ਕਾਲਾ ਲਾਵਾਂਗੇ ਡਾਈ। ਤੇ ਜਾਂ ਰੰਗ ਬਰੰਗ ਵੀ ਕਰਾਂਗੇ ਤਾਂ ਮਾੜਾ ਮੋਟਾ ਕਿਸੇ ਦੇ ਹਰਾ, ਕਿਸੇ ਦੇ ਲਾਲ, ਗੁਲਾਬੀ ਮਾੜਾ ਮੋਟਾ ਲਾਵਾਂਗੇ, ਪਰ ਪਹਿਲਾਂ ਨਹੀਂ ਹਜੇ ਲਾਉਂਦੇ ਜਿੰਨਾ ਟਾਈਮ ਘਰੇ ਨਹੀਂ ਮੁੜਦੇ। ਠੀਕ ਹੈ ਬਾਈ, ਦਰਵਾਜ਼ਾ ਲਾ ਦੇ। ਚੱਕੋ ਜੀ, ਕੁੱਜੀਆਂ ਧੋ ਕੇ ਭਰ ਦਿੰਦੇ, ਇੱਧਰਲੀ ਵੀ ਕੁੱਜੀ ਬਾਹਰ ਕੱਢ ਲਗੇ। ਤੇ ਸੰਜੂ ਨੂੰ ਬਾਈ ਜਿਹੜੇ ਜਾਨਵਰ ਦੇਣੇ, ਸੰਜੂ ਨਾਲ ਕਨੈਕਟ ਕੀਤਾ ਸੀਗਾ ਫੋਨ ਨਾਲ, ਰਾਤ ਕੋਈ ਠੀਕ ਹੋਇਆ ਤਾਂ ਕਰਕੇ ਸੰਜੂ ਨਾਲ ਕਨੈਕਟ ਕੀਤਾ। ਉਹ ਕਹਿੰਦਾ, ਮੈਂ ਕਿਹਾ ਯਾਰ ਐਤਵਾਰ ਨੂੰ ਆ ਜੀ, ਉਦੋਂ ਮੈਂ ਵੀ ਫ੍ਰੀ ਹੋ ਜਾਊਂਗਾ। ਬਾਕੀ ਬਾਈ ਦੀ ਟਾਈਮ ਟੂਮ ਲੱਗਾ ਵਲੌਗ ਜ਼ਰੂਰ ਬਣਾਵਾਂਗੇ, ਠੀਕ ਹੈ, ਜਦੋਂ ਮਰਜ਼ੀ ਆ ਜਾਵੇ, ਕੋਈ ਚੱਕਰ ਨਹੀਂ। ਤੇ ਬਾਕੀ ਦੇਖ ਲਓ ਆ ਜਾਨਵਰ, ਟਕ ਜੋ ਟਕ ਜੋ, ਕੀ ਹੋ ਗਿਆ ਤੁਹਾਨੂੰ? ਆ ਵੀ ਆਂਡਾ ਤੇਰਾ ਹੀ ਆ, ਭੁੱਲ ਭੁਲੇਖੇ ਇੱਧਰ। ਚੱਲ ਬਹਿ ਜਾ ਇੱਥੇ। ਹਾਂਜੀ, ਆਪਣੀ ਤਿਆਰੀ ਬੱਚਿਆਂ ਦੀ। ਓਹੋ ਮਾਰਤਾ ਨਾ, ਮੈਂ ਤਾਂ ਇੱਕ ਵੈਸੇ ਹੀ ਪੁੱਛਿਆ। ਇੱਧਰ ਵੀ ਮਿੱਟੀ ਦਾ ਸੁੱਕੀ ਹੈ, ਪਰ ਆਂਡੇ ਨਹੀਂ ਹਜੇ ਕੋਈ ਬਾਈ ਢਾਈ। ਹਾਂ ਸ਼ਾਖੀਏ ਤੂੰ ਧਰ ਲਾ। ਇਹ ਸੱਚ ਜੋੜਾ ਨਾ ਬਾਈ ਆਪਾਂ ਥੱਲੇ ਲੈ ਕੇ ਜਾਣਾ ਯਾਰ ਸ਼ਾਖਿਆਂ ਦਾ। ਇੱਕ ਇਹ ਇਹਦਾ ਪਾਰਟਨਰ ਆ ਰਿਹਾ, ਇਹ ਥੱਲੇ ਲੈ ਕੇ ਚੱਲਦੇ ਆ ਫੜ ਕੇ। ਲੋ ਬਾਈ ਫੜ ਲਏ ਦੋਨੇ ਨੇ, ਥੱਲੇ ਲੈ ਕੇ ਚੱਲਦੇ ਇਹਨਾਂ ਨੂੰ। ਇੱਕ ਜੋੜੀ ਤਾਂ ਲੈ ਕੇ ਆਉਣੀ ਹੈ, ਥੱਲੇ ਨੂੰ ਥੱਲੇ ਛੱਡ ਦਿੰਦੇ। ਲੋ ਬਾਈ ਆਹ ਜੋੜੀ ਸੀਗੀ, ਇਹ ਪਹਿਲਾਂ ਵੀ ਵੈਸੇ ਤਾਂ ਇੱਥੇ ਸੀ ਤੇ ਆਹ ਛੱਡ ਤੇ ਉਹ ਵੇ ਗਈ ਨਾ ਉੱਥੇ ਸ਼ਿਕੂ ਚੱਕ। ਇੱਥੇ ਟਿਕਾਣਾ ਸੀਗਾ ਇਹਨਾਂ ਦਾ। ਮੁੱਝ ਜਾਵੜਾ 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 ਜਾਊਗਾ ਮੌਜ ਵੀ, ਇਹ ਜਾਵੜਾ ਜਾਵੜਾ। ਚਲੋ ਬਾਈ ਜਾ ਵੜੂਗਾ ਇਹ, ਕੋਈ ਚੱਕਰ ਨਹੀਂ। ਇਹ ਨਾ ਇੱਥੇ ਆਂਡੇ ਧਰ ਲੈਣਗੇ, ਧਰਨ ਵਾਲੇ ਬਸ ਇਹਨਾਂ ਦੇ। ਤੇ ਬੱਚੇ ਦੇਖੇ ਕਿੱਧਰ ਗਏ ਦੋਨੇ। ਕੁੱਜੀਆਂ ਧੋਈਏ ਪਹਿਲਾਂ ਤਾਂ ਬਾਈ। ਲਓ ਵੀ ਬਾਈ ਕੁੱਜੀਆਂ ਧੋ ਕੇ ਰੱਖਤੀਆਂ, ਭਰਾਂਗੇ ਜਦੋਂ ਬੱਚੇ ਆ ਗਏ। ਛਤਰੀ ਇੱਧਰ ਖੜੀ ਕਰਤੀ, ਠੀਕ ਹੈ ਜੀ। ਤੇ ਬਸ ਤੁਸੀਂ ਅਰਦਾਸ ਕਰਿਓ ਬਾਈ ਐਤਕੀ ਬੱਚੇ ਬੁੱਚੇ ਵਧੀਆ ਨਿਕਲੇ, ਹੁਣ ਟਾਈਮ ਨਾਲ ਲਾ ਲਈਏ ਆਪਾਂ, ਕਿਉਂਕਿ ਮੁੜ ਕੇ ਲਗੜ ਪੈਣ ਲੱਗ ਜਾਂਦਾ। ਤੁਹਾਨੂੰ ਪਤਾ ਪਿਛਲੀ ਵਾਰ ਬਹੁਤ ਬੱਚੇ ਗਵਾਏ ਯਾਰ। ਇੱਕ ਤਾਂ ਆਪਣੇ ਉਹ ਵਾਇਰਸ ਨੇ ਕੰਮ ਖਰਾਬ ਕਰਤਾ ਸੀਗਾ ਹਨਾ, ਤੇ ਦੂਜੀ ਗੱਲ ਜੇ ਲਗੜ ਆ ਜਾਂਦਾ ਹੁਣ ਬਸ ਮੀਂਹ ਪੈਣ ਲੱਗ ਗਏ ਤੁਹਾਡੇ ਸਾਹਮਣੇ, ਸਾਉਣ ਸ਼ੁਰੂ ਹੋ ਜਾਣਾ ਤੇ ਚਲੋ ਜੀ ਠਾਹ ਠਾਹ ਲਗੜ ਨੇ ਚੱਕੀ ਹੁਣ। ਇਸ ਤੋਂ ਬਾਅਦ ਲੈ ਕੇ ਰੱਖਾਂਗੇ, ਐਂ ਤਾਂ ਨਹੀਂ ਹੁਣ ਲਿਆਉਣ ਦਿੰਦੇ। ਬਸ ਤੁਸੀਂ ਅਰਦਾਸ ਕਰਿਓ ਵੀ ਬੱਚੇ ਸਾਰੇ ਸੁੱਖ ਸ਼ਾਂਤੀ ਨਾਲ ਵੱਡੇ ਹੋ ਜਾਣ, ਪਲ ਜਾਣ। ਫਿਰ ਆਪਾਂ ਐਤਕੀ ਯਾਰ ਬਾਈ ਦਵਾਈ ਵੀ ਨਹੀਂ ਲਾਈ ਵੱਡੇ ਕਬੂਤਰਾਂ ਨੂੰ ਯਾਰ, ਆਈ ਆ ਵਿਚਾਰੇ। ਚੱਕੋ ਜੀ ਹੁਣ ਤੜਕੇ ਚੱਲ ਕੇ ਮੁਰਗੀਆਂ ਨਾਲੇ ਤੁਹਾਨੂੰ ਦਿਖਾਈਏ ਥੱਲੇ ਵਾਲੇ ਜਾਨਵਰ। ਉਹ ਦੇਖੋ ਉਧਰ ਕਿੱਧਰ ਚੜੀ ਫਿਰਦੀ, ਵੇਖੋ। ਥੱਲੇ ਆ ਜਾ, ਥੱਲੇ ਥੱਲੇ ਆ ਜਾ, ਆਇਆ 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 ਆਇਆ, ਭੱਜਾ ਭੱਜਾ ਭੱਜਾ, ਆ ਜਾ।
ਚੱਕੋ ਜੀ, ਉੜਦਾ ਤਾਂ ਐਂ ਲੱਗਦਾ ਮੋਰ ਹੁੰਦਾ। ਆਂਡਾ ਉਂਡਾ ਤਾਂ ਨਹੀਂ ਧਰਿਆ ਇਹਨਾਂ ਨੇ? ਪਾਸੇ ਪਾਸੇ ਪਾਸੇ। ਨਹੀਂ ਯਾਰ ਬਾਈ, ਆਂਡਾ ਤਾਂ ਇਹਨਾਂ ਨੇ ਕੋਈ ਨਹੀਂ ਦਿੱਤਾ। ਉਹ ਪਾਣੀ ਸੱਚ ਇਹਨਾਂ ਨੂੰ ਪਾਉਣਾ ਰਹਿ ਹੀ ਗਿਆ ਯਾਰ। ਆਹ ਪਿਆ ਕੱਪ ਸਿੱਟ ਕੇ ਭਰ ਕੇ। ਆਜੋ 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 ਆਜੋ, ਚੱਕੋ ਜੀ, ਪੀਓ ਪਾਣੀ। ਦਾਣੇ ਬਾਈ ਇਹਨਾਂ ਨੂੰ ਪਾਤੇ ਸੀਗੇ, ਬਾਕੀ ਜਿਹੜੇ ਇੱਥੇ ਪਿਆ ਸੀ ਸਮਾਨ ਜਿਹਾ ਮਾੜਾ ਮੋਟਾ ਉਹ ਵੀ ਖਾ ਲਿਆ ਇਹਨਾਂ ਨੇ। ਤੇ ਆਹ ਮਿੱਟੀ ਤਾਂ ਵੈਸੇ ਹੀ ਇਹ 'ਚ ਮੀਂਹ ਪਿਆ ਕਰਕੇ ਗਿੱਲੀ ਹੋ ਗਈ, ਸੁੱਕੀ ਸੀ ਉਹ ਤਾਂ, ਪਰ ਇਹ 'ਚ ਨਜ਼ਾਰੇ ਨਾਲ ਖੇਡਦੇ ਆ ਇਹ। ਉਹ ਤਾਂ ਮਿੱਟੀ ਤਾਂ ਇੱਧਰ ਵੀ ਪਈ ਇਹਨਾਂ ਦੇ ਖੇਡਣ ਲਈ ਸਿੱਟੀ ਵੀ ਆ ਸਾਰੀ ਆ, ਤੇ ਪੰਜੇ ਪੰਜੇ ਮਾਰਦੇ ਰਹਿੰਦੇ ਰੂੜੀਆਂ ਵਾਲਾ ਹਿਸਾਬ ਜਿਹਾ, ਜਿਵੇਂ ਇਹਨਾਂ ਨੂੰ ਚੰਗਾ ਲੱਗਦਾ ਹੁੰਦਾ। ਠੀਕ ਆ, ਇੱਥੇ ਖੇਡਦੇ ਰਹਿੰਦੇ ਆ ਇਹ, ਇੰਜੋਏ ਕਰਦੇ। ਤੇ ਮੁਰਗੇ ਤਾਂ ਬਈ ਯਾਰ ਲਿਆਉਣ ਦਾ ਹੀ ਨਹੀਂ ਟਾਈਮ ਲੱਗਦਾ, ਮੁਰਗੇ ਤਾਂ ਠਾਹ ਠਾਹ ਮਿਲੀ ਤੁਰੇ ਆਉਂਦੇ ਆ। ਜਿੱਦਣ ਹੁਣ ਲੱਗਿਆ ਨਾ ਮਾੜਾ ਜਿਹਾ ਟਾਈਮ ਨਾਲ ਹੀ ਚੱਕ ਲਿਆਵਾਂਗੇ। ਠੀਕ ਹੈ ਬਾਈ, ਅੰਦਰਲੇ ਜਾਨਵਰ ਦਿਖਾਉਣਾ ਹੁਣ ਤੁਹਾਨੂੰ ਮੈਂ। ਲਓ ਬਾਈ, ਕਣਕ ਵੀ ਆਪਾਂ ਕਬੂਤਰਾਂ ਵਾਲੀ ਧੋਤੀ ਸੀਗੀ। ਠੀਕ ਹੈ ਜੀ, ਇਹ ਨਾ ਬਾਹਰ ਕੱਢਦੇ ਆ ਕਿਉਂਕਿ ਮੀਂਹ ਕਰਕੇ ਬਈ ਅੰਦਰ ਕਰਨੀ ਪੈਂਦੀ ਸੀਗੀ, ਤੇ ਬਾਹਰ ਹੁਣ ਧੁੱਪ ਨਿਕਲ ਆਈ ਆ, ਬਸ ਕੱਢਦੇ ਆ ਇਹਨੂੰ ਬਾਹਰ। ਤੇ ਆ ਰਿਹਾ ਬਾਈ ਆਪਣਾ ਬੱਚਾ, ਆਹ ਦੇਖ ਲਓ ਏਡਾ ਵੱਡਾ ਹੋ ਗਿਆ। ਹਾਂ, ਇਹਨੂੰ ਹੱਥੀ ਛੁੱਲੇ ਦੇਣੇ ਕਰਕੇ ਹੁਣ ਚੀਕਾਂ ਜਿਹੀਆਂ ਮਾਰਦਾ ਏ। ਹਾਂ, ਸਬਰ ਹੈ ਨਹੀਂ ਤੇਰੇ 'ਚ ਯਾਰ, ਖੜ ਜਾ ਖੜ ਜਾ। ਤੁਹਾਨੂੰ ਮੈਂ ਬਾਈ ਜਾਨਵਰ ਦਿਖਾਉਣਾ ਪਹਿਲਾਂ। ਆਹ ਲਓ, ਪਹਿਲਾ ਖਾਨਾ ਕਰੋ ਚੈੱਕ। ਇਹਨਾਂ 'ਚੋਂ ਆਪਾਂ ਦੋ ਤਿੰਨ ਤਾਂ ਸੰਜੂ ਨੂੰ ਦੇਣੇ, ਖਾਲੀ ਕਰ ਦੇਣਾ ਮਿੰਟੋ ਮਿੰਟ ਹੀ, ਬਸ ਇਹ 'ਚ ਜੋੜੇ ਛੱਡ ਲੈਣੇ ਆਪਾਂ। ਓਕੇ, ਹੁਣ ਅਗਲਾ ਦਿਖਾਈਏ। ਇੱਥੇ ਤਾਂ ਉਹੀ ਜੋੜਾ ਜਿਹੜਾ ਆਪਾਂ ਉੱਪਰੋਂ ਚੱਕ ਕੇ ਲੈ ਕੇ ਆਏ ਸ਼ਾਹ ਅੱਖਾਂ ਦਾ, ਤੇ ਨਾਲ ਪੂਰੀ। ਓਕੇ ਬਾਈ, ਇਹ ਉਦੋਂ ਗਾਂਹ ਥੱਲੇ ਆ ਜਾਓ, ਇੱਕ ਜੋੜਾ ਆਹ। ਠੀਕ ਹੈ ਬਾਈ, ਦੋ ਕਬੂਤਰੀਆਂ, ਇੱਕ ਖੱਟੀਆਂ ਦਾ ਕਬੂਤਰ। ਚਲੋ ਜੀ, ਪਾਣੀ ਵਾਲੀਆਂ ਕੁਝ ਜਿਹੀਆਂ ਬਾਹਰ ਕੱਢ ਲਈਆਂ ਨੇ, ਸਾਰਿਆਂ ਦੇ ਕੱਢ ਦਿੰਦੇ ਆ। ਪਾਣੀ ਇਹਨਾਂ ਨੂੰ ਭਰ ਕੇ ਦੇਵਾਂਗੇ ਤਾਜ਼ਾ। ਦਿੰਨਾ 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 ਯਾਰ, ਦੋ ਮਿੰਟ ਦਾ ਖੜਾ। ਆਹ ਲਓ ਦੂਜੀ, ਤੇ ਆਹ ਲਓ ਤੀਜੀ। ਲਾ ਦਈਏ ਦਰਵਾਜ਼ੇ ਮਿੰਟੋ ਮਿੰਟ ਹੀ। ਹੁਣ ਤੁਹਾਨੂੰ ਇਹਨੂੰ ਬਾਹਰ ਕੱਢ ਲੈਂਦੇ ਆ। ਇਹਦੇ ਨਾਲ ਪੈਰ ਧੋਣ ਵਾਲੇ ਮੈਂ ਧੋ ਕੇ ਲੈ ਕੇ ਆਉਣਾ। ਲਓ ਬਈ, ਮੈਟ ਨਵਾਂ ਵਿਛਾ ਦਈਏ ਆਪਾਂ। ਪੈਰ ਤੇ ਵੈਸੇ ਹੀ ਸਾਫ਼ ਕਰਤੇ, ਸੁੱਕੀਆਂ ਹੀ ਸੀ ਬਿਠਾਈਆਂ ਲੱਗੀਆਂ ਜਿਹੜੀਆਂ। ਆਹ ਵਿਛਾ ਦਈਏ ਮੈਟ, ਇੱਥੇ ਰਹੂਗਾ ਇਹ ਸਾਫ਼ ਸੁਥਰੇ ਥਾਂ ਤੇ। ਇਹਨੂੰ ਦਈਏ ਹੁਣ ਆਪਾਂ ਛੋਲੇ, ਆਹ ਚੱਕ ਲਏ। ਤੇ ਹਾਂ, ਦਿਨਾ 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 ਬੇਟਾ ਦਿਨਾ। ਆਹ ਚੱਕ ਲਈ ਸਰੰਜ, ਪਾਣੀ ਭਰ ਲਿਆ ਮੈਂ ਸਰੰਜ। ਲਓ ਵੀ ਬਾਈ, ਕਰਤਾ ਪੋਟਾ ਟਨ ਤੇ ਮੈਟ ਦਿੱਤਾ ਸਾਫ਼ ਵਿਛਾ। ਆਹ ਦੇਖੋ ਫਿਰ ਇੱਧਰ ਬਹਿ ਉੱਤੇ ਬਹਿ।
ਲਓ ਜੀ, ਇਹ ਬਈ ਨਿੱਕਾ ਜਿਹਾ ਸੀਗਾ, ਦੇਖ ਲਓ, ਜਾਣੀ ਜਦੋਂ ਗਿੱਚੀ 'ਚ ਵਾਲ ਵੀ ਨਹੀਂ ਆਏ ਸੀ। ਤੇ ਹੋਰ ਇਹਨੂੰ ਆਪਾਂ ਹਫ਼ਤੇ ਤੱਕ ਖੁੱਡੇ 'ਚ ਛੱਡ ਦੇਣਾ, ਬਸ ਆਪੇ ਖਾਇਆ ਕਰੂਗਾ। ਹੇ ਮੈਂ ਤਾਂ ਨਹੀਂ ਛੱਡਦਾ ਵੀ ਇਹ ਕਿਸੇ ਦੇ ਦਾਣੇ ਦੁਣੇ ਮੰਗਣ ਉੱਠ ਗਏ ਨਾ ਅਣਜਾਣ kabootar ਤੋਂ ਤੇ ਕੁੱਟੂ ਉਹ। ਆਹ ਆਪਾਂ ਤਿੰਨੇ ਬਾਹਰ ਕੱਢ ਦਿੰਨੇ ਆ, ਤਾਜ਼ੀਆਂ ਧੋ ਕੇ ਭਰਾਂਗੇ। ਉਹ ਬਈ ਆਪ ਬੱਚਾ ਚੱਕ ਲਿਆਂਦਾ ਇੱਥੇ, ਇਹ ਤੁਹਾਨੂੰ ਦੱਸਦਾ ਮੈਂ ਕਿਉਂ ਲਿਆਂਦਾ। ਇੱਥੇ ਨਾ ਦੂਜੇ ਬੱਚੇ ਪਾਉਂਦੇ ਆ ਜਿਹੜੇ ਨਵੇਂ ਆ ਨਾ ਛਤਰੀ ਤੇ, ਇਹਨਾਂ ਨੂੰ ਪਤਾ ਲੱਗੂਗਾ, ਆਵੇ ਲੱਗੂਗੀ ਕੋਲੇ। ਲਿਆਉਣਾ ਮੈਂ ਫੜ ਕੇ। ਲਓ ਬਈ ਫੜ ਲਏ ਬੱਚੇ, ਇੱਥੇ ਪਾ ਦਿੰਦੇ ਆ। ਚੱਕੋ ਜੀ, ਚਲੋ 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 ਚਲੋ, ਉਹ ਗਾਂਹ ਹੋ ਜਾਓ ਸ਼ੇਰਾ। ਚੱਕੋ ਬਈ, ਤਿੰਨੇ ਬੱਚੇ ਇੱਥੇ ਪਾ ਦਿੰਦੇ। ਬੱਚੇ ਆਹ ਦੋਨੇ ਨਾ ਪਹਿਲੇ ਦਿਨ ਹੀ ਮੈਂ ਬਾਹਰ ਕੱਢੇ। ਅੱਗੇ ਛਤਰੀ ਤੇ ਛੋਟੇ ਹੁੰਦੇ ਸੀ ਨਾ ਜਦੋਂ, ਇਹਦੇ ਤੋਂ ਵੀ ਛੋਟੇ ਹੁੰਦੇ ਸੀ ਉਦੋਂ ਬਿਠਾਏ ਸੀਗੇ, ਤੇ ਹੁਣ ਦੇਖ ਲਓ ਬਾਈ ਕਿੱਡੇ ਕਿੱਡੇ ਹੋ ਗਏ ਆ। ਆਹ ਤੇਰਾ ਖੰਭ ਜਿਹਾ ਕਿੱਧਰ ਲੈ ਬੈਠਾ ਰਿਹਾ ਇੱਥੇ ਸੈੱਟ ਹੋ ਗਏ। ਬਾਕੀ ਦੇਖ ਲਓ ਬਾਈ ਸੈੱਟ ਆ ਨਾ, ਆਪਾਂ ਇੱਥੇ ਬੈਠੇ ਰਹਿਣਗੇ। ਲਾ ਦਿੰਦੇ ਆ ਕੁੰਡੀ, ਛਤਰੀ ਪਰੇ ਲੱਗੇ ਨੇ, ਛਤਰੀ ਵੇਖੀ ਜਾਣਗੇ ਬੱਚੇ ਆਪਣੇ ਆਪ ਫਿਰਦੇ ਆਵੇ ਆਵੇ ਆਂਦੇ ਦੋਨੇ। ਚਲੋ ਜੀ ਮੁਰਗੀਆਂ ਨੂੰ ਤੜ ਗਏ, ਕਿਉਂਕਿ ਹੁਣ ਜਾਣਾ ਬਈ ਥੱਲੇ। ਖੁੜੇ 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 ਖੁੜੇ। ਚਲੋ ਵੀ ਚਲੋ, ਬਾਅਦ 'ਚ ਛੱਡ ਦੂੰਗਾ ਕਿਉਂਕਿ ਮੈਂ ਥੱਲੇ ਚੱਲ ਗਿਆ, ਬਿੱਲੀਆਂ ਖਾ ਜੇ ਤੁਹਾਨੂੰ। ਚਲੋ ਇੱਕ ਬਾਈ ਕਮੈਂਟ ਕਰਕੇ ਦੱਸੋ ਯਾਰ, ਐਡੀ ਮੁਰਗੀ ਨੂੰ ਬਿੱਲੀ ਲੈ ਜਾ ਸਕਦੀ ਹੈ? ਕੁੱਤੇ ਦਾ ਤਾਂ ਪਤਾ ਮੈਨੂੰ ਵੀ ਬਿੱਲੀ ਮੈਂ ਦੇਖੀ ਹੂੰ ਇੱਕ ਦੋ ਵਾਰ ਇਹਨਾਂ ਦੇ ਕੋਲ ਦੀ ਲੰਘਦੀ, ਪਰ ਉਹਨੇ ਅਟੈਕ ਨਹੀਂ ਕੀਤਾ। ਦੱਸਿਓ ਯਾਰ ਜ਼ਰੂਰ ਵੀ ਡਰਦੀ ਕਰਕੇ ਚੱਕ ਕੇ ਲੈ ਕੇ ਜਾਂਦੀ ਕਿ ਲੈ ਜਾਂਦੀ ਆ। ਚੱਲ ਵੀ ਚੱਲ, ਬਿੱਲੀ ਫੀਮੇਲ ਬਾਈ, ਬਿੱਲਾ ਨਹੀਂ, ਬਿੱਲਾ ਤਾਂ ਹੋ ਸਕਦਾ ਲੈ ਜਾਵੇ। ਆ ਲੋ ਲਾਦਾ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਿੱਦਾਂ ਲੱਗੀ। ਤੇ ਬੱਚੇ ਬਾਈ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ ਕਿੰਨੇ ਕੁ ਵਜੇ ਆਏ, ਠੀਕ ਹੈ। ਛਤਰੀ ਲਾਤੀ ਆ ਤੇ ਦਿਖਾ ਵੀ ਦੇਣਾ ਤੁਹਾਨੂੰ ਕਿੱਧਰ ਗਏ ਹੈਂ। ਲਓ ਬਾਈ ਭਾਪੇ ਨੇ ਵੀ ਛੱਡਤਾ ਅੱਜ ਰੋਜ਼ਾ ਜਾ ਉਹਦੇ। ਇਹ ਆਪਣੇ ਬੱਚੇ ਤਾਂ ਆ ਆਉਂਦੇ ਆ, ਆਹ ਛੱਡਤਾ ਭਾਪੇ ਨੇ, ਆਪਣੇ ਇੱਧਰ ਲੰਘ ਗਏ। ਉਹ ਫੇ ਉਹ ਵੀ ਜਾਂਦੇ, ਉਹ ਵੀ ਜਾਂਦੇ, ਉਹ ਵੀਰੇ ਟੈਂਕੀ ਦੇ ਇੱਧਰਲੇ ਪਾਸੇ ਉਹ ਜਾਈ ਜਾਂਦੇ ਉਹ ਉਹਦੇ। ਅਗਲੇ ਬਲੌਗ 'ਚ ਦੱਸਾਂਗੇ ਬਾਈ ਕਦੋਂ ਆਏ।